ਮਾਘ ਸੁੱਚੈ ਸੈ ਕਾਂਢੀਐ, ਜਿਨ ਪੂਰਾ ਗੁਰ ਮਿਹਰਵਾਨ। ਮਾਘ ਸੁੱਚੈ ਸੈ ਕਾਂਢੀਐ, ਜਿਨ ਪੂਰਾ ਗੁਰ ਮਿਹਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਮਾਘ ਦੇ ਮਹੀਨੇ ਅੰਦਰ ਗੁਰੂ ਅਰਜਨ ਦੇਵ ਜੀ ਫਰਮਾ ਰਹੇ ਨੇ, ਮਾਘ ਮੱਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਏ ਸੁਣੋ ਸਭਨਾ ਨੂੰ ਕਰ ਦਾਨ। ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਜੋ ਪੁਜਾਰੀ ਵੱਲੋਂ ਹਰੇਕ ਮਹੀਨੇ ਦੇ ਅੰਦਰ ਵੱਖ-ਵੱਖ ਕਰਮਕਾਂਡ ਨਿਸ਼ਚਿਤ ਕੀਤੇ ਗਏ ਸਨ, ਉਹਨਾਂ ਦਾ ਖੰਡਨ ਕਰਦਿਆਂ ਹੋਇਆਂ ਉਸੇ ਹਿਸਾਬ ਦੇ ਨਾਲ ਜੋ ਪੁਜਾਰੀ ਨੇ ਹਿਸਾਬ ਬਣਾਇਆ ਸੀ, ਉਸੇ ਹਿਸਾਬ ਦੇ ਨਾਲ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਆਪਣੇ ਸਿੱਖਾਂ ਨੂੰ ਉਹਨਾਂ ਕਰਮ ਕਾਂਡਾਂ ਤੋਂ ਦੂਰ ਰਹਿਣ ਲਈ ਤਾਕੀਦ ਕਰਦੇ ਹੋਏ ਕਿਹਾ, ਮਾਘ ਮੱਜਨ ਸੰਗ ਸਾਧੂਆਂ। ਹੁਣ ਮੱਜਨ ਦਾ ਅਰਥ ਹੈ ਇਸ਼ਨਾਨ, ਉਹ ਇਸ਼ਨਾਨ ਜਿਹੜਾ ਕਿ ਕਿਸੇ ਤੀਰਥ ਸਥਾਨ ਤੇ ਜਾ ਕੇ ਕੀਤਾ ਹੋਇਆ, ਚੁੱਭੀ ਲਾ ਕੇ ਇਸ਼ਨਾਨ ਕੀਤਾ ਹੋਇਆ। ਪਾਤਸ਼ਾਹ ਕਹਿੰਦੇ ਨੇ ਮਾਘ ਮੱਜਨ ਸੰਗ ਸਾਧੂਆਂ। ਗੁਰੂ ਪਾਤਸ਼ਾਹ ਕਹਿ ਰਹੇ ਨੇ ਕਿ ਆਹ ਜਿਹੜੇ ਤੁਸੀਂ ਸਤ ਸੰਗਤ ਵਿੱਚ ਬੈਠੇ ਹੋ, ਇਹੀ ਵੱਡਾ ਤੀਰਥ ਸਥਾਨ ਹੈ ਔਰ ਇਸ ਤੀਰਥ ਸਥਾਨ ਦੇ ਵਿੱਚ ਬਹਿ ਕੇ ਤੁਸੀਂ ਜੋ ਗੁਰੂ ਵੱਲੋਂ ਦੱਸੀ ਹੋਈ ਵਿਚਾਰਧਾਰਾ ਹੈ ਉਹਨੂੰ ਸੁਣ ਕੇ, ਯਾਨੀ ਕਿ ਉਹ ਧੂੜੀ ਦਾ ਇਸ਼ਨਾਨ ਹੈ। ਮਾਘ ਮੱਜਨ ਸੰਗ ਸਾਧੂਆਂ, ਆਹ ਜਿਹੜੇ ਸਾਧੂ ਬੈਠੇ ਨੇ, ਧੂੜੀ ਕਰ ਇਸ਼ਨਾਨ, ਉਹਨਾਂ ਦੀ ਧੂੜੀ ਯਾਨੀ ਕਿ ਗਿਆਨ ਦੀ ਧੂੜੀ ਵਿੱਚ ਇਸ਼ਨਾਨ ਕਰਨਾ ਹੈ। ਹਰ ਕਾ ਨਾਮ ਧਿਆਏ ਸੁਣ ਸਭਨਾ ਨੂੰ ਕਰ ਦਾਨ। ਹਰੀ ਪ੍ਰਭੂ ਪ੍ਰਮਾਤਮਾ ਦਾ ਨਾਮ ਸੁਣ ਕੇ ਦ੍ਰਿੜ ਕਰਕੇ, ਯਾਨੀ ਕਿ ਗਿਆਨ ਹਾਸਲ ਕਰਕੇ, ਉਸ ਕਰਤੇ ਪੁਰਖ ਦੇ ਗੁਣਾਂ ਨੂੰ ਹਾਸਲ ਕਰਕੇ, ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ, ਇਹ ਉਸ ਕਰਤੇ ਪੁਰਖ ਮਾਲਕ ਦੇ ਗੁਣ ਨੇ ਤੇ ਉਹਨਾਂ ਗੁਣਾਂ ਨੂੰ ਹੀ ਸਤਿਗੁਰੂ ਕਹਿ ਰਹੇ ਨੇ ਹਰ ਕਾ ਨਾਮ ਧਿਆਏ ਸੁਣ। ਹਰੀ ਪ੍ਰਭੂ ਪਰਮਾਤਮਾ ਦਾ ਨਾਮ ਧਿਆ ਵੀ ਤੇ ਸੁਣ ਵੀ। ਸਭਨਾ ਨੂੰ ਕਰ ਦਾਨ, ਤੇ ਹੋਰ ਜਿੰਨੇ ਤੇਰੇ ਸੱਜਣ ਮਿੱਤਰ ਨੇ, ਭੈਣ ਭਰਾ ਨੇ, ਉਸ ਦਾਨ ਨੂੰ ਤੂੰ ਹੋਰ ਵੰਡਣਾ ਕਰ, ਉਸ ਗਿਆਨ ਨੂੰ ਤੂੰ ਹੋਰ ਵੰਡਣਾ ਕਰ, ਦੂਜਿਆਂ ਤੱਕ ਵੀ ਪਹੁੰਚਾਉਣ ਦਾ ਕਰ ਕੰਮ ਕਰ।
ਜਨਮ ਕਰਮ ਮਲ ਉਤਰੇ, ਮਨ ਤੇ ਜਾਏ ਗੁਮਾਨ। ਜਨਮ ਦੇ ਅੰਦਰ, ਇਸ ਜਨਮ ਦੇ ਅੰਦਰ ਜਿਹੜੇ ਤੂੰ ਭੈੜੇ ਕਰਮ ਕਰ ਰਿਹਾ ਹੈ ਔਰ ਉਹਨਾਂ ਕਰਮਾਂ ਤੋਂ ਤੈਨੂੰ ਜਦੋਂ ਤੂੰ ਪ੍ਰਭੂ ਪ੍ਰਮਾਤਮਾ ਦੇ ਲੜ ਲੱਗੇਗਾ, ਉਸ ਗਿਆਨ ਦੀ ਤੈਨੂੰ ਜਦੋਂ ਸੋਝੀ ਹੋਏਗੀ, ਉਹ ਕਰਮਾਂ ਤੋਂ ਤੈਨੂੰ ਰੋਕ ਦੇਣਗੇ, ਬੰਨ ਲਾ ਦੇਣਗੇ। ਜਨਮ ਕਰਮ ਮਲ ਉਤਰੇ, ਉਹ ਮਲ ਜਿਹੜੀ ਲੱਗੀ ਹੈ ਜਨਮਾਂ ਜਨਮਾਂਤਰਾਂ ਦੀ, ਭੈੜੇ ਪਾਪ ਜਿਹੜੇ ਲੱਗੇ ਨੇ, ਜਿਵੇਂ ਪਾਤਸ਼ਾਹ ਕਹਿੰਦੇ ਨੇ, ਜਨਮ ਜਨਮ ਕੀ ਇਸ ਮਨ ਕੋ ਮਲ ਲਾਗੀ, ਕਾਲਾ ਹੋਆ ਸਿਆਹ, ਖਨਲੀ ਧੋਤੀ ਉਜਲੀ ਨਾ ਹੋਵੀ ਜੇ ਸੋ ਧੋਵਣ ਪਾ। ਜਨਮ ਕਰਮ ਮਲ ਉਤਰੇ, ਉਹ ਜਿਹੜੇ ਪਾਪ ਨੇ, ਉਹ ਭੈੜੇ ਕਰਮ ਨੇ, ਉਤਰ ਜਾਣਗੇ, ਉਹਨਾਂ ਤੋਂ ਤੇਰਾ ਖਹਿੜਾ ਛੁੱਟ ਜਾਏਗਾ। ਮਨ ਤੇ ਜਾਏ ਗੁਮਾਨ, ਅਸਲ ਦੇ ਵਿੱਚ ਆ ਜਿਹੜਾ ਸਭ ਤੋਂ ਵੱਡਾ ਪਾਪ ਹੈ ਹਉਮੈ, ਈਗੋ, ਉਹ ਜਿਹੜਾ ਪਾਪ ਹੈ ਉਹ ਵੀ ਤੇਰੇ ਅੰਦਰੋਂ ਨਿਕਲ ਜਾਏਗਾ। ਮਨ ਤੇ ਜਾਏ ਗੁਮਾਨ, ਕਾਮ ਕ੍ਰੋਧ ਨਾ ਮੋਹੀਐ, ਬਿਨਸੇ ਲੋਭ ਸੁਆਨ। ਜਿਹੜਾ ਤੇਰੇ ਅੰਦਰ ਵਿਕਾਰ ਨੇ ਨਾ, ਕਾਮ ਤੇ ਕ੍ਰੋਧ, ਇਹ ਸਾਰੇ ਵਿਕਾਰ ਤੇਰੇ ਅੰਦਰੋਂ ਨਿਕਲ ਜਾਣਗੇ। ਜਿਹੜਾ ਲੋਭ ਰੂਪੀ ਕੁੱਤਾ ਹੈ, ਸਵਾਨ ਹੈ, ਕਾਮ ਕ੍ਰੋਧ ਨਾ ਮੋਹੀਐ ਬਿਨਸੇ ਲੋਭ ਸਵਾਨ। ਸਵਾਨ ਦਾ ਅਰਥ ਹੈ ਕੁੱਤਾ, ਔਰ ਸਵਾਨ ਦਾ ਸੰਬੋਧਨ ਸਤਿਗੁਰੂ ਨੇ ਇਸ ਲਈ ਦਿੱਤਾ ਹੈ ਕਿ ਸਭ ਤੋਂ ਜ਼ਿਆਦਾ ਲਾਲਚੀ ਲੋਭੀ ਕੁੱਤਾ ਹੈ। ਪਾਤਸ਼ਾਹ ਕਹਿ ਰਹੇ ਨੇ ਕਾਮ ਕ੍ਰੋਧ ਨਾ ਮੋਹੀਐ, ਕਾਮ ਕ੍ਰੋਧ ਦਾ ਤੈਨੂੰ ਮੋਹ ਨਹੀਂ ਰਹੇਗਾ। ਬਿਨਸੇ ਲੋਭ ਸਵਾਨ, ਔਰ ਲੋਭ ਰੂਪੀ ਸਵਾਨ ਜਿਹੜਾ ਕੁੱਤਾ ਹੈ ਉਹ ਤੇਰਾ ਬਿਨਸ ਜਾਏਗਾ, ਉਹਦਾ ਵਿਨਾਸ਼ ਹੋ ਜਾਏਗਾ ਤੇਰੇ ਅੰਦਰੋਂ। ਫਿਰ ਕੀ ਹੋਏਗਾ? ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ। ਬਸ ਆਹ ਗੱਲ ਸਮਝਣ ਵਾਲੀ ਹੈ। ਚੰਗੇ ਕਰਮ ਕਰਾਂਗੇ, ਚੰਗੇ ਰਾਹ ਤੇ ਤੁਰਾਂਗੇ, ਉਸਤਤ ਕਰੇ ਜਹਾਨ। ਸੱਚੇ ਮਾਰਗ ਚਲਦਿਆਂ ਉਸਤਤ ਕਰੇ ਜਹਾਨ। ਸੱਚੇ ਮਾਰਗ ਦੇ ਚਲਦਿਆਂ ਹੋਇਆਂ ਸਾਰੇ ਜਹਾਨ ਨੇ ਤੇਰੀ ਉਸਤਤ ਕਰਨੀ ਹੈ, ਵਡਿਆਈ ਕਰਨੀ ਹੈ। ਆਪਾਂ ਸਵੇਰੇ ਸ਼ਾਮ ਅਰਦਾਸ ਦੇ ਰੂਪ ਦੇ ਵਿੱਚ ਜੋ ਦੂਜਾ ਬੰਦ ਤੇ ਤੀਜਾ ਬੰਦ ਆਪਾਂ ਪੜ੍ਹਦੇ ਹਾਂ, ਉਹਦੇ ਵਿੱਚ ਉਹਨਾਂ ਹੀ ਗੁਰਮੁਖਾਂ ਦੀ ਤੇ ਵਡਿਆਈ ਹੈ ਕਰਦੇ ਹਾਂ ਆਪਾਂ ਜਿਹੜੇ ਸੱਚੇ ਮਾਰਗ ਤੇ ਚੱਲੇ। ਸੱਚੇ ਮਾਰਗ ਚੱਲਦੇ ਆ ਉਸਤਤ ਕਰੇ ਜਹਾਨ। ਅਠਸਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਪੁਜਾਰੀ ਨੇ ਅਠਾਹਠ ਤੀਰਥ ਵੱਖ-ਵੱਖ ਬਣਾਏ ਸਨ ਔਰ ਵੱਖ-ਵੱਖ ਮਹੀਨਿਆਂ ਦੇ ਵਿੱਚ ਔਰ ਵੱਖ-ਵੱਖ ਤਰੀਕੇ ਦੇ ਨਾਲ ਤੁਸੀਂ ਉਹਨਾਂ ਸਥਾਨਾਂ ਤੇ ਜਾ ਕੇ ਇਸ਼ਨਾਨ ਕਰਨਾ ਹੈ। ਪਾਤਸ਼ਾਹ ਕਹਿ ਰਹੇ ਨੇ ਉੱਥੇ ਜਾਣ ਦੀ ਲੋੜ ਨਹੀਂ, ਜੀ ਦਇਆ ਪ੍ਰਵਾਨ, ਅਠਾਹਠ ਤੀਰਥਾਂ ਦਾ ਇਸ਼ਨਾਨ ਆਪੇ ਹੋ ਜਾਏਗਾ ਜਦੋਂ ਤੇਰੇ ਅੰਦਰ ਜੀਆਂ ਦੇ ਉੱਤੇ ਦਇਆ ਕਰਨ ਦਾ, ਤਰਸ ਕਰਨ ਦਾ ਤੇਰੇ ਅੰਦਰ ਸਮਝ ਸੋਚ ਆ ਗਈ, ਤੇਰੇ ਅੰਦਰ ਦਇਆ ਆ ਗਈ। ਅਸਲ ਦੇ ਵਿੱਚ ਨਾ ਧਰਮ ਦੀ ਮਾਂ ਹੀ ਦਇਆ ਹੈ। ਜਿਸ ਹਿਰਦੇ ਦੇ ਅੰਦਰ ਦਇਆ ਨਹੀਂ ਆਈ, ਉਹ ਮਨੁੱਖ ਕਦੇ ਵੀ ਧਰਮੀ ਨਹੀਂ ਹੋ ਸਕਦਾ। ਧਰਮੀ ਤਾਂ ਹੋਏਗਾ ਪਹਿਲੋਂ ਉਹਦੇ ਅੰਦਰ ਦਇਆ ਰੂਪੀ ਮਾਂ ਆਏਗੀ, ਤਾਂ ਹੀ ਧਰਮ ਰੂਪੀ ਪੁੱਤਰ ਦਾ ਜਨਮ ਹੋਏਗਾ। ਅਠਸਠ ਤੀਰਥ ਸਗਲ ਪੁੰਨ ਜੀ ਦਇਆ ਪ੍ਰਵਾਨ। ਸਾਰੇ ਪੁੰਨ ਤੈਨੂੰ ਪ੍ਰਾਪਤ ਹੋ ਜਾਣਗੇ ਜਦੋਂ ਤੂੰ ਜੀਆਂ ਤੇ ਦਇਆ ਕਰਨ ਲੱਗ ਪਏਗਾ। ਜਿਸਨੂੰ ਦੇਵੇ ਦਇਆ ਕਰ ਸੋਈ ਪੁਰਖ ਸੁਜਾਨ। ਹੇ ਬੰਦੇ, ਹੇ ਸਿੱਖਾ, ਤੂੰ ਜਦੋਂ ਇਹ ਵੇਖੇਗਾ ਕਿ ਲੋੜਵਾਲ ਲੋੜਵੰਦ ਕੋਈ ਇਸਤਰੀ ਪੁਰਖ ਜਾਂ ਹੋਰ ਕੋਈ ਜੀਵ ਹੈ, ਉਹਦੇ ਤੇ ਜਦੋਂ ਤੂੰ ਦਇਆ ਕਰਕੇ ਤੂੰ ਉਹਨੂੰ ਕੁਝ ਦੇਣ ਦਾ ਯਤਨ ਕਰੇਗਾ, ਤੇ ਪਾਤਸ਼ਾਹ ਕਹਿ ਰਹੇ ਨੇ ਜਿਸਨੂੰ ਦੇਵੇ ਦਇਆ ਕਰ, ਤੂੰ ਕਿਸੇ ਨੂੰ ਜਦੋਂ ਦਇਆ ਕਰਕੇ ਕੁਝ ਦੇਵੇਂਗਾ, ਸੋਈ ਪੁਰਖ ਸੁਜਾਨ। ਅਸਲ ਦੇ ਵਿੱਚ ਸਿਆਣਾ ਮਨੁੱਖ ਉਹ ਹੋਏਗਾ ਜਿਹਦੇ ਅੰਦਰ ਦਇਆ ਹੋਏਗੀ। ਜਿੰਨਾ ਮਿਲਿਆ ਪ੍ਰਭ ਆਪਣਾ ਨਾਨਕ ਤਿਨ ਕੁਰਬਾਨ। ਸਤਿਗੁਰੂ ਕਹਿ ਰਹੇ ਨੇ ਕਿ ਇਹ ਗੁਣ ਪ੍ਰਭੂ ਪਰਮਾਤਮਾ ਦੇ ਜੋ ਗੁਣ ਨੇ, ਸਤ ਸੰਤੋਖ ਦਇਆ ਧਰਮ, ਕਿਹੜੇ ਗੁਣ ਨੇ? ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਇਹ ਗੁਣ ਜਦੋਂ ਮਨੁੱਖ ਦੇ ਅੰਦਰ ਆ ਗਏ, ਪਾਤਸ਼ਾਹ ਕਹਿ ਰਹੇ ਨੇ ਜਿੰਨਾ ਮਿਲਿਆ ਪ੍ਰਭੂ ਆਪਣਾ, ਯਾਨੀ ਕਿ ਇਹ ਗੁਣ ਜਿਹਨੂੰ ਮਿਲ ਗਏ, ਨਾਨਕ ਤਿਨ ਕੁਰਬਾਨ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿ ਰਹੇ ਨੇ ਮੈਂ ਨਾਨਕ, ਯਾਨੀ ਕਿ ਗੁਰੂ ਨਾਨਕ ਦੀ ਪੰਜਵੀਂ ਜੋਤ ਕਹਿ ਰਹੇ ਨੇ ਨਾਨ ਨਾਨਕ ਤਿਨ ਕੁਰਬਾਨ, ਮੈਂ ਉਹਦੇ ਤੇ ਕੁਰਬਾਨ ਜਾਨਾ ਹਾਂ। ਸਤਿਗੁਰੂ ਕਹਿੰਦੇ ਨੇ ਮਾਘ ਸੁੱਚੇ ਸੇ ਕਾਂਢੀਐ ਜਿਨ ਪੂਰਾ ਗੁਰ ਮਿਹਰਬਾਨ। ਤੁਸੀਂ ਵੀ ਵੇਖਿਆ ਹੋਣਾ ਬਚਪਨ ਦੇ ਵਿੱਚ ਸਾਡੇ ਬਜ਼ੁਰਗ ਪੋਹ ਦੇ ਮਹੀਨੇ ਦੇ ਵਿੱਚ ਖਿਚੜੀ ਬਣਾਉਂਦੇ ਸਨ ਤੇ ਫਿਰ ਅੱਜ ਦੇ ਦਿਨ ਮਾਘੀ ਵਾਲੇ ਦਿਨ ਖਾਂਦੇ ਸਨ। ਤੇ ਸਾਰੇ ਪਰਿਵਾਰ ਦੇ ਵਿੱਚ ਇੱਕ ਬਜ਼ੁਰਗ ਬੰਦਾ ਜਿਹੜਾ ਸਭ ਤੋਂ ਪਰਿਵਾਰ ਦਾ ਮੁਖੀ ਹੁੰਦਾ ਸੀ, ਉਹ ਕਹਿੰਦਾ ਹੁੰਦਾ ਸੀ ਪੋਹ ਰਿੱਧੀ ਤੇ ਮਾਘ ਖਾਧੀ। ਸ਼ਾਇਦ ਹੁਣ ਵੀ ਤੁਹਾਡੇ ਘਰਾਂ ਦੇ ਵਿੱਚ ਇਹ ਪ੍ਰਚਲਿਤ ਹੋਵੇ, ਪਰ ਮੈਂ ਇਸ ਚੀਜ਼ ਨੂੰ ਛੱਡ ਦਿੱਤਾ, ਮੇਰੇ ਪਰਿਵਾਰ ਦੇ ਵਿੱਚ ਇਹ ਨਹੀਂ ਆਉਣਾ। ਪਾਤਸ਼ਾਹ ਕਹਿ ਰਹੇ ਨੇ, ਕਿਉਂਕਿ ਇਹ ਇੱਕ ਪੁਜਾਰੀ ਵੱਲੋਂ ਨਿਸ਼ਚਿਤ ਕੀਤਾ ਹੋਇਆ ਕਰਮਕਾਂਡ ਸੀਗਾ। ਤੇ ਪਾਤਸ਼ਾਹ ਕਹਿ ਰਹੇ ਨੇ, ਮਾਘ ਸੁੱਚੇ ਸੇ ਕਾਂਢੀਐ। ਅਸਲ ਦੇ ਵਿੱਚ ਸੁੱਚੇ ਉਹ ਕੱਢੇ ਜਾਣਗੇ ਜਿਨ੍ਹਾਂ ਦੇ ਅੰਦਰ ਪ੍ਰਭੂ ਪਰਮਾਤਮਾ ਦੇ ਗੁਣ ਆ ਗਏ, ਉਹ ਸੁੱਚੇ ਨੇ। ਤੇ ਉਹ ਜਦੋਂ ਸੁੱਚੇ ਬਣ ਗਏ, ਮਾਘ ਸੁੱਚੇ ਸੇ ਕਾਂਢੀਏ ਜਿਨ ਪੂਰਾ ਗੁਰ ਮਿਹਰਬਾਨ, ਜਿਨ੍ਹਾਂ ਦੇ ਉੱਤੇ ਗੁਰੂ ਪੂਰਾ ਮਿਹਰਬਾਨ ਹੋ ਜਾਏਗਾ ਔਰ ਉਹਨਾਂ ਦਾ ਜੀਵਨ ਗੁਰਮੁਖ ਤੋਂ ਖਾਲਸਾ ਬਣ ਜਾਏਗਾ। ਤੇ ਦਸਵੀਂ ਜਾਮੇ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਕਹੀ ਹੋਈ ਗੱਲ, ਮਾਘ ਸੁੱਚੇ ਸੇ ਕਾਂਢੀਏ ਜਿਨ ਪੂਰਾ ਗੁਰ ਮਿਹਰਬਾਨ। ਤੇ ਅਨੰਦਪੁਰ ਸਾਹਿਬ ਦੀ ਧਰਤੀ ਤੇ ਕੇਸਗੜ੍ਹ ਦੇ ਮੈਦਾਨ ਵਿੱਚ ਪਾਤਸ਼ਾਹ ਨੇ ਉਹ ਖਾਲਸਾ ਸਾਜ ਕੇ ਉਹਨਾਂ ਨੂੰ ਹੀ ਚੁਣਿਆ ਜਿਨ੍ਹਾਂ ਦੇ ਅੰਦਰ ਗੁਰੂ ਪੂਰਾ ਸੀ ਮਿਹਰਬਾਨ ਹੋ ਗਿਆ ਸੀ, ਜਿਨ੍ਹਾਂ ਦੇ ਅੰਦਰ ਪ੍ਰਭੂ ਪਰਮਾਤਮਾ ਵਾਲੇ ਗੁਣ ਆ ਗਏ ਸਨ ਔਰ ਉਹ ਗੁਰੂ ਨੂੰ ਸਿਰ ਭੇਟ ਕਰਨ ਲਈ ਤਿਆਰ ਹੋ ਗਏ, ਉਹ ਖਾਲਸੇ ਬਣ ਗਏ। ਸੋ ਗੁਰਮੁਖ ਪਿਆਰਿਓ, ਆਪਾਂ ਵੀ ਯਤਨ ਕਰਨਾ ਹੈ, ਪਹਿਲੋਂ ਗੁਰਮੁਖ ਬਣੀਏ, ਪਹਿਲੋਂ ਚੰਗੇ ਇਨਸਾਨ ਬਣੀਏ, ਫਿਰ ਗੁਰਮੁਖ ਬਣੀਏ, ਫਿਰ ਸਿੱਖ ਬਣੀਏ, ਫਿਰ ਖਾਲਸਾ ਬਣੀਏ। ਜਿੱਦਣ ਅਸੀਂ ਖਾਲਸਾ ਬਣ ਗਏ ਤੇ ਉੱਦਣ ਸਾਡਾ ਜੀਵਨ ਸਫਲ ਹੋ ਜਾਏਗਾ। ਅਸਲ ਦੇ ਵਿੱਚ ਅਸੀਂ ਗੁਰੂ ਦੇ ਸਿੱਖ ਅਖਵਾਉਣ ਦੇ ਲਾਇਕ, ਗੁਰੂ ਦੇ ਖਾਲਸਾ ਅਖਵਾਉਣ ਦੇ ਲਾਇਕ, ਗੁਰੂ ਦੇ ਪੁੱਤਰ ਅਖਵਾਉਣ ਦੇ ਲਾਇਕ ਹੋ ਜਾਵਾਂਗੇ। ਸੋ ਗੁਰੂ ਕਿਰਪਾ ਕਰੇ, ਗੁਰੂ ਰਹਿਮਤ ਕਰੇ, ਗੁਰੂ ਬਖਸ਼ਿਸ਼ ਕਰੇ, ਆਪਾਂ ਅਸਲ ਦੇ ਵਿੱਚ ਗੁਰੂ ਦੇ ਪੁੱਤਰ ਬਣ ਸਕੀਏ। ਸੋ ਇੰਨਾ ਕੁਝ ਕਹਿੰਦਾ ਹੋਇਆ ਦਾਸ ਖਿਮਾ ਦਾ ਜਾਚਕ, ਮੇਰੀਆਂ ਭੁੱਲਾਂ ਮੇਰੀਆਂ ਸਮਝ ਕੇ ਬਖਸ਼ ਦੇਣਾ। ਗੁਰੂ ਕੀਆਂ ਬਾਤਾਂ ਜੋ ਆਪ ਬਿਨਾਂ ਸਾਂਝੇ ਕੀਤੇ ਨੇ, ਆਪਾਂ ਜੀਵਨ ਦਾ ਆਧਾਰ ਬਣਾਈਏ ਤਾਂ ਕਿ ਹੋ ਜਾਈਏ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਕਰੋ ਫਤਿਹ ਦੀ ਸਾਂਝ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।